ਦੇਸ਼ਾਂ ਵਿਦੇਸ਼ਾਂ ਵਿੱਚ ਜਾਂ ਦੂਰੋਂ ਨੇੜੋਂ ਜਿੱਥੋਂ ਵੀ ਆਪਣੇ ਚੈਨਲ ਨੂੰ ਦੇਖਦੇ ਹੈਗੇ, ਸਾਰੇ ਸੱਜਣਾਂ ਦਾ ਧੰਨਵਾਦ। ਦੋਸਤੋ, ਅੱਜ ਆਪਾਂ ਆਪਣੇ ਖੇਤਾਂ ਵੱਲ ਆਏ ਸੀਗੇ ਤੇ ਆਪਣਾ ਇਸ ਚੈਨਲ ਤੇ jattlannie ਤੇ ਪਹਿਲਾ live ਆ, ਪਹਿਲਾ live ਹੈ ਇਸ ਪੇਜ ਤੇ। ਤੇ ਜਿੰਨੇ ਵੀ ਦਰਸ਼ਕ ਹੈ ਆਪਣੇ jatt ਵਾਲੇ ਪੇਜ ਤੇ, ਇਸ ਤੇ ਆਪਣੇ ਤੇ ਚੈਨਲ ਤੇ, ਤੇ ਸਾਰੇ ਜਣੇ ਸਭ ਤੋਂ ਪਹਿਲਾਂ ਗੁਜ਼ਾਰਿਸ਼ ਹੈ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਦੇ ਦਿਓ। ਸੋ ਦੋਸਤੋ, ਇਸ ਚੈਨਲ ਤੇ ਆਪਣਾ ਪਹਿਲਾ live ਹੈ। ਜਿਹੜਾ ਇੱਕ ਹੋਰ ਚੈਨਲ ਆਪਣਾ jatt ਪੰਜਾਬੋਂ ਵਾਲਾ, ਤੇ ਉਹ ਚੈਨਲ ਦੇ ਉੱਤੇ ਨਾ ਆਪਣੇ ਤੇ ਥੋੜ੍ਹੀ ਦਿੱਕਤ ਆ, ਤਾਂ ਕਰਕੇ ਆਪਾਂ ਨਵਾਂ ਚੈਨਲ ਖੋਲ੍ਹਿਆ। ਨਵੇਂ ਚੈਨਲ ਤੇ ਆਉਂਦੇ ਹੁੰਦੇ ਹਾਂ ਜ਼ਿਆਦਾਤਰ ਤੇ ਵੀਡੀਓ ਨਵੇਂ ਚੈਨਲ ਤੇ ਪਾਉਂਦੇ ਰਹਿੰਦੇ ਹੈਗੇ। ਸੋ ਕਿਰਪਾ ਕਰਕੇ ਸਾਡੇ ਇਸ ਨਵੇਂ ਚੈਨਲ ਨਾਲ ਜੁੜੋ। ਤੇ ਸ਼ਾਮ ਆ ਜਿਹੜੀ ਅੱਜ ਦੀ, ਤੁਹਾਨੂੰ ਮੈਂ ਦੱਸ ਦਿੰਦਾ ਵੀ ਆਪਣੇ ਖੇਤਾਂ ਵੱਲ ਆਇਆ ਸੀ ਮੈਂ। ਆਹ ਸੂਆ ਆਪਣਾ, ਜਿਹਨੂੰ ਆਪਾਂ ਛੋਟੀ ਨਹਿਰ ਕਹਿੰਦੇ ਹੈਗੇ, ਇਹ ਤੇ ਮੈਂ ਕਿਹਾ ਚੱਲ 10 ਮਿੰਟ ਤੁਰ ਫਿਰਦੇ ਹਾਂ, ਆਨੰਦ ਲੈਂਦੇ ਹੈਗੇ ਵਧੀਆ। ਤੇ ਸੂਰਜ ਆ, ਮਤਲਬ ਟਾਈਮ ਆ ਜਿਹੜਾ ਹੁਣ ਇਸ ਟਾਈਮ ਮੇਰੇ ਕੋਲੇ ਸਮਝ ਲਓ ਵੀ 5:30 ਦਾ, ਸੂਰਜ ਹਜੇ ਖੜ੍ਹਾ ਹੀ ਆ। ਸਿਆਲ ਦਾ ਮਹੀਨਾ ਤੁਹਾਨੂੰ ਪਤਾ ਹੀ ਹੈ, ਕਣਕਾਂ ਕੁਣਕਾਂ ਉੱਗ ਰਹੀਆਂ ਤੇ ਜਿਹੜਾ ਹੈਗਾ ਬਸ ਮੌਸਮ ਕੁੱਲ ਮਿਲਾ ਕੇ ਠੀਕ ਹੈ। ਤੇ ਮੈਂ ਦੁਬਾਰਾ ਗੁਜ਼ਾਰਿਸ਼ ਕਰਦਾ ਵੀ ਜਿੰਨੇ ਵੀ ਆਪਣੇ ਚੈਨਲ ਨੂੰ ਦੇਖਦੇ ਆ, ਦੂਰੋਂ ਨੇੜੋਂ ਜਾਂ ਬਾਹਰ ਕਿਤੇ ਵੀ ਰਹਿੰਦੇ ਹੈਗੇ ਦੂਰ ਨੇੜੇ, ਸਾਰੇ ਸੱਜਣ ਪੰਜਾਬੀ ਭਰਾ, ਆਪਣੇ ਪੰਜਾਬੀ ਭਰਾਵਾਂ ਨੂੰ ਗੁਜ਼ਾਰਿਸ਼ ਹੈ ਵੀ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ। ਤੁਹਾਨੂੰ ਮੈਂ ਦਿਖਾਉਣਾ ਅੱਜ ਦੂਰ ਦੂਰ ਤੱਕ, ਉਹ ਸਮਝ ਲਓ ਵੀ ਕਣਕਾਂ ਆਪਣੀਆਂ, ਇਧਰਲੇ ਪਾਸੇ ਮੋਟਰ ਹੈ ਤੇ ਆਹ ਸੂਆ ਨਾਲ। ਇੱਥੋਂ ਹੀ ਆਪਾਂ ਲੈਣਗੇ, ਮਤਲਬ ਇੱਥੋਂ ਹੀ ਆਪਾਂ ਵੀਡੀਓ ਵਾਡੀਓ ਪਾਉਂਦੇ ਰਹਿੰਦੇ ਗੇ ਤੇ ਆਪਣੇ ਚੈਨਲ ਤੇ ਆਪਾਂ ਆਉਂਦੇ ਰਹਿੰਦੇ ਗੇ। ਸੂਰਜ ਦੇਵ ਵੀ ਤੁਹਾਨੂੰ ਮੈਂ ਦਿਖਾ ਦਿੰਦਾ, ਹਜੇ ਥੋੜ੍ਹਾ ਥੋੜ੍ਹਾ ਹੈਗਾ, ਤੁਸੀਂ ਦੇਖ ਹੀ ਲਿਆ ਹੋਣਾ। ਠੰਡ ਦਾ ਮੌਸਮ ਹੈ ਤੇ ਠੰਡ ਦੇ ਮੌਸਮ ਦੇ ਵਿੱਚ ਤੁਹਾਨੂੰ ਪਤਾ ਹੀ ਆ ਹੁਣ ਕੋਟੀਆਂ, ਸਵਾਟਰਾਂ, ਜਰਾਬਾਂ ਦਾ ਪੂਰਾ ਪ੍ਰਬੰਧ ਹੈ। ਜਿਹੜਾ ਦੂਜੀ ਗੱਲ ਇਹ ਆ ਵੀ ਜਿੱਥੇ ਮਤਲਬ ਆਪਾਂ ਹੁਣ ਫਿਰਦੇ ਆਂਗੇ, ਸਾਡੇ ਏਰੀਏ ਦੇ ਵਿੱਚ 90% ਮਤਲਬ ਮੌਸਮ ਜਿਹਾ ਵਧੀਆ ਰਹਿੰਦਾ ਹੈਗਾ, ਕੋਈ ਗੱਲਬਾਤ ਨਹੀਂ ਗੀ ਬਾਹਲੀ। 2-4 ਦਿਨ ਮਤਲਬ ਫੀਲ ਜਿਹਾ ਹੋਇਆ ਸੀਗਾ ਵੀ ਮਤਲਬ ਜ਼ਿਆਦਾ ਠੰਡ ਆ, ਤੇ ਹੁਣ ਠੀਕ ਹੈ। ਸੋ ਜਿਹੜੇ ਸਾਡੇ ਚੈਨਲ ਨਾਲ ਜੁੜਦੇ ਆ ਨਵੇਂ ਦਰਸ਼ਕ ਜਾਂ ਸਾਡੇ ਭਰਾ, ਪੰਜਾਬੀ ਭਰਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਇੱਕ ਲਾਈਕ ਜ਼ਰੂਰ ਕਰ ਦਿਓ, ਨਾਲੇ ਕਮੈਂਟ ਕਰ ਦਿਓ ਤੁਸੀਂ ਕਿੱਥੋਂ ਵੇਖਦੇ ਹੋ ਆਪਣੇ ਚੈਨਲ ਨੂੰ ਪੰਜਾਬੀ ਨੂੰ, ਤੇ ਮੈਂ ਤੁਹਾਡਾ ਨਾਮ ਵੀ ਮੈਂਸ਼ਨ ਕਰ ਦੂੰਗਾ। ਸੋ ਜਿੰਨੇ ਭਰਾ ਪੰਜਾਬੀ ਆਪਣੇ ਸਾਰੇ, ਸਾਰਿਆਂ ਦਾ ਚੈਨਲ ਨਾਲ ਜੁੜਨ ਵਾਸਤੇ ਧੰਨਵਾਦ। ਜਿਹੜੇ ਆਪਾਂ ਰਜਵਾਹੇ ਤੇ ਫਿਰਦੇ ਆ, ਆਪਣੇ ਖੇਤਾਂ ਵਾਲੀ ਆ, ਇਧਰਲੇ ਪਾਸੇ ਤੁਹਾਨੂੰ ਮੈਂ ਦਿਖਾ ਦਿੰਦਾ ਫਿਰ ਵੀ, ਮਤਲਬ ਕਣਕ ਕੁਣਕ ਸਾਰੀ ਵਧੀਆ ਓਕੇ ਆ, ਟਿਪ ਟੌਪ ਆ, ਮੌਸਮ ਸਾਰਾ ਗ੍ਰੇਟ ਆ। ਤੇ ਜਿਹੜਾ ਹੈਗਾ ਪਾਣੀ ਆ ਥੋੜ੍ਹਾ ਜਿਹਾ ਸੁੱਕ ਗਿਆ, ਪਾਣੀ ਆਇਆ ਹੋਇਆ ਸੀਗਾ, ਹੁਣ ਪਾਣੀ ਥੋੜ੍ਹੀ ਬੰਦੀ ਆਈ ਵੀ ਆ, ਇਸ ਕਰਕੇ ਮੈਂ ਚਲੋ ਅੱਜ ਆ ਗਿਆ। ਪੈਦਲ ਚੱਲ ਕੇ ਆਉਣਾ ਪੈਂਦਾ ਆਪਣੇ ਪਿੰਡ ਤੋਂ ਉੱਥੋਂ 5-7 ਕਿਲੋਮੀਟਰ ਤੋਂ। ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ। ਜਿਹੜੇ ਸੱਜਣ ਮੈਨੂੰ ਦੇਖਦੇ ਆ, ਮੈਨੂੰ ਪਤਾ ਲੱਗ ਜਾਂਦਾ ਕਿ ਇੱਧਰੋਂ ਦੇਖੀ ਜਾਂਦੇ ਤੁਸੀਂ, ਤੇ ਲਾਈਕ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਕਿਉਂਕਿ ਆਪਣੇ ਚੈਨਲ ਤੇ ਤੁਹਾਨੂੰ ਪਤਾ ਪੰਜਾਬੀ ਚੈਨਲ ਹੈ, ਤੇ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਆਉਂਦੀਆਂ ਹੀ ਰਹਿੰਦੀਆਂ ਹੈਗੀਆਂ। ਲਾਈਕ ਜ਼ਰੂਰ ਕਰ ਦਿਓ। ਕਮੈਂਟ ਬਾਕਸ ਵਿੱਚ ਆਪਣਾ ਮਾੜਾ ਜਿਹਾ ਹਿੰਟ ਦੇ ਦਿਆ ਕਰੋ, ਤਾਂ ਜੋ ਮੈਨੂੰ ਪਤਾ ਲੱਗਦਾ ਰਵੇ ਜਿਹੜੇ ਆਪਾਂ ਨੂੰ ਪਿਆਰ ਕਰਨ ਵਾਲੇ ਆ ਪੰਜਾਬੀ ਭਰਾ ਆਪਣੇ ਦੂਰ ਦੂਰ ਤੱਕ ਦੁਨੀਆ 'ਚ ਕਿੱਥੋਂ ਤੱਕ ਬੈਠੇ ਆ। ਤੇ ਜਿਹੜੀ ਮੈਂ ਗੱਲ ਕਰਦਾ ਸੀ ਵੀ ਸ਼ਾਮ ਆ, ਸਮਝ ਲਓ ਵੀ ਸ਼ਾਮ ਦਾ ਟਾਈਮ ਜਿਹਾ ਹੋ ਗਿਆ, ਤੇ ਮੈਂ ਸੋਚਿਆ ਸੀ, ਮੈਂ ਕਿਹਾ ਚਲੋ ਆਪਾਂ ਆਪਣੇ ਦਰਸ਼ਕਾਂ ਨਾਲ ਅੱਜ live ਹੁੰਦੇ ਆ। ਫਸਟ live ਆ ਇਹ ਆਪਣਾ ਪ੍ਰੋਗਰਾਮ ਇਸ ਚੈਨਲ ਤੇ। ਜਿਹੜਾ ਦੂਜਾ ਚੈਨਲ ਆ, ਉਹ 'ਤੇ ਦਿੱਕਤ ਆ ਗਈ ਸੀ ਥੋੜ੍ਹੀ ਜਿਹੀ, ਤਾਂ ਕਰਕੇ ਉਹਨੂੰ ਬੰਦ ਕਰਿਆ ਹੋਇਆ। ਤੇ ਆਹ ਚੈਨਲ ਆ ਜਿਹੜਾ, ਇਹ ਮਤਲਬ ਆਪਾਂ ਨਵਾਂ ਖੋਲ੍ਹਿਆ ਸੀਗਾ ਤੇ ਤੁਹਾਡੇ ਪਿਆਰ ਦੀ ਲੋੜ ਆ। ਜਿੱਥੋਂ ਜਿੱਥੋਂ ਵੀ ਦੁਨੀਆ 'ਚ ਵਹਿੰਦੇ ਹੈਗੇ ਪੰਜਾਬੀ ਭਰਾ, ਸਾਰਿਆਂ ਦਾ ਮੈਂ ਸਤਿਕਾਰ ਕਰਦਾ, ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਹੈਗਾ। ਆਪਣੇ ਚੈਨਲ ਨਾਲ ਜੁੜੋ ਤੇ ਵੀਡੀਓ ਨੂੰ ਆਪਣੀ ਨੂੰ ਲਾਈਕ ਕਰ ਦਿਓ, ਕਮੈਂਟ ਕਰ ਦਿਓ, ਕਿਉਂਕਿ ਤੁਹਾਨੂੰ ਪਤਾ ਹੀ ਆ, ਇਸੇ ਦੇ ਜ਼ਰੀਏ ਆਪਾਂ ਆਪਣੇ ਜਿੰਨੇ ਵੀ ਪੰਜਾਬੀ ਭਰਾ ਸਾਰਿਆਂ ਨਾਲ ਜੁੜ ਸਕਦੇ ਆ। ਤੁਹਾਨੂੰ ਮੈਂ ਇੱਕ ਵਾਰੀ ਆਪਣੇ ਖੇਤਾਂ ਦੀ ਝਲਕ ਦਿਖਾ ਦਿੰਦਾ, ਤੁਸੀਂ ਦੇਖ ਲਓ ਦੂਰ ਦੂਰ ਤੱਕ। ਤੇ ਸੂਰਜ ਦੇਵਤਾ ਜਿਹੜਾ ਉਹ ਥੋੜ੍ਹਾ ਜਿਹਾ ਮਤਲਬ ਹੁਣ ਡੁੱਬਣ ਵਾਲਾ ਹੀ ਆ, ਸਮਝ ਲਓ ਵੀ ਅੱਧਾ ਘੰਟੇ ਤੋਂ ਬਸ 20 ਕੁ ਮਿੰਟ ਹੀ ਲਊਗਾ। 20 ਕੁ ਮਿੰਟਾਂ ਨੂੰ ਸਾਰਾ ਮਤਲਬ ਇਹਨੇ ਡਾਊਨ ਹੋ ਜਾਣਾ। ਵਿਊ ਦੇਖੋ ਤੁਸੀਂ ਕਿੰਨਾ ਵਧੀਆ। 20 ਮਿੰਟਾਂ ਨੂੰ ਮਤਲਬ ਜਿਹੜਾ ਹੈਗਾ ਸੂਰਜ ਨੇ ਡਾਊਨ ਹੋ ਜਾਣਾ ਹੈਗਾ, ਉਦੋਂ ਮਗਰੋਂ ਫਿਰ ਤੁਹਾਨੂੰ ਪਤਾ ਹੀ ਹੈ। ਤੇ ਹਜੇ ਅੱਜ ਜਿਹੜਾ ਮੌਸਮ ਰਿਹਾ ਮੇਰੇ ਏਰੀਏ ਦੇ ਵਿੱਚ, ਤੁਸੀਂ ਜਿੱਥੋਂ ਜਿੱਥੋਂ ਵੀ ਬਿਲੋਂਗ ਕਰਦੇ ਹੋ, ਜਿੱਥੋਂ ਵੀ ਕਿਤੋਂ ਮੈਨੂੰ ਦੇਖਦੇ ਹੋ, ਤੁਸੀਂ ਕਮੈਂਟ ਕਰਕੇ ਦੱਸ ਦਿਓ। ਪਰ ਮੇਰੇ ਏਰੀਏ ਦੇ ਵਿੱਚ ਅੱਜ ਚੰਡੀਗੜ੍ਹ ਸਾਈਡ ਇੱਧਰ ਵੀ ਮੌਸਮ ਵਧੀਆ ਸੀਗਾ ਤੇ ਦੁਪਹਿਰੇ ਧੁੱਪ ਧੱਪ ਪੂਰੀ ਫੁੱਲ ਨਿਕਲੀ ਵੀ ਸੀ। ਹੋਰ ਇਲਾਕਿਆਂ ਦਾ ਮੈਨੂੰ ਪਤਾ ਨਹੀਂਗਾ, ਜੇ ਕੋਈ ਬਾਹਰੋਂ ਦੇਖਦਾ ਹੈ, ਕਿਸੇ ਦੂਰੋਂ ਨੇੜਿਓਂ, ਕਿਸੇ ਹੋਰ ਸ਼ਹਿਰ ਤੋਂ ਜਾਂ ਕਿਸੇ ਹੋਰ ਕੰਟਰੀ ਤੋਂ, ਉਹ ਕਿਰਪਾ ਕਰਕੇ ਮਤਲਬ ਆਪਣੇ ਕਮੈਂਟ ਦੇ ਵਿੱਚ ਉਹ ਕਰ ਦਿਓ ਤੇ ਲਾਈਕ ਜ਼ਰੂਰ ਕਰੀ ਚੱਲੋ ਨਾਲ ਦੀ ਨਾਲ, ਤਾਂ ਜੋ ਮੈਨੂੰ ਪਤਾ ਲੱਗਦਾ ਰਹੇ ਵੀ ਜਿਹੜੇ ਆਪਾਂ ਨੂੰ ਪਿਆਰ ਕਰਨ ਵਾਲੇ ਭਰਾ ਜਾਂ ਕੋਈ ਭੈਣ ਆ ਜਾਂ ਕੋਈ ਸੱਜਣ ਮਿੱਤਰ ਆ, ਕੋਈ ਮਾਤਾ, ਤੇ ਲਾਈਕ ਕਰ ਦਿਆ ਕਰੋ, ਪਤਾ ਲੱਗਦਾ ਰਹੇ ਵੀ ਕਿੱਥੋਂ ਤੋਂ ਆਪਾਂ ਨੂੰ ਦੇਖ ਰਹੇ ਹੋ। ਤੇ ਦੂਜੀ ਗੱਲ ਮੈਂ ਜਿਹੜੀ ਗੱਲ ਕਰਦਾ ਸੀ ਮੌਸਮ ਦੀ, ਅੱਜ ਮੌਸਮ ਵਧੀਆ ਆ। ਜਿਹੜੀ ਨਹਿਰ ਆ, ਇਹਦੇ ਤੇ ਛੋਟੇ ਹੁੰਦੇ ਨਹਾਉਂਦੇ ਵੀ ਰਹੇ ਆ, ਯਾਦਾਂ ਜੁੜੀਆਂ ਹੋਈਆਂ ਇਹਦੇ ਨਾਲ ਤੇ ਆਉਂਦੇ ਰਹੇ ਆ ਇੱਥੇ। ਤੇ ਹੁਣ ਆਪਾਂ ਤੁਹਾਨੂੰ ਪਤਾ ਹੀ ਆ, ਸਿਆਣੇ ਹੋ ਗਏ ਤੇ ਹੁਣ ਇੱਥੇ ਖੇਤਾਂ ਵੱਲ ਆਈਦਾ ਸ਼ਾਮ ਸ਼ੂਮ ਨੂੰ ਜਾਂ ਗੇੜਾ ਮਾਰਨ ਜਾਂ ਦੁਪਹਿਰੇ ਦੁਪੂਹਰੇ, ਇੱਥੇ ਜ਼ਰੂਰ 10 ਮਿੰਟ ਫੁਰਸਤ ਦੇ ਪਲ ਬਿਤਾ ਕੇ ਜਾਈਦੇ ਆ। ਨਹੀਂ ਤਾਂ ਵੀਡੀਓ ਵਾਡੀਓ ਬਣਾਉਣ ਆਈਦਾ ਹੈਗਾ ਤੇ ਬੱਚਿਆਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਰੌਲਾ ਗੋਲਾ ਪੈਂਦਾ ਰਹਿੰਦਾ ਹੈਗਾ, ਘਰਾਂ 'ਚ ਐਸੇ ਵੈਸੇ ਹੀ ਕੰਮ ਹੁੰਦੇ ਹੈਗੇ। ਮੈਂ ਤੁਹਾਨੂੰ ਦੱਸ ਦਿੰਦਾ ਗੱਲ, ਆਹ ਮੈਂ ਇੱਕ ਦਿਨ ਅੱਗੇ ਵੀ ਗੱਲ ਕੀਤੀ ਸੀ ਕਿ ਜਿਹੜੇ ਦਰਖਤ ਲਵਾਏ ਨਾ ਆਹ ਨਾਲ ਨਾਲ, ਆਪਾਂ ਲੋਕ ਭਲਾਈ ਮਤਲਬ ਇਹਦੇ ਵੀ ਕੰਮ ਕਰਦੇ, ਹੋ ਉੱਥੋਂ ਲੈ ਕੇ ਆਹ ਨਾਲ ਨਾਲ ਦਰਖਤ ਲੱਗੇ ਵੇ ਆ। ਇਹ 10 ਕਿੱਲਿਆਂ ਦੀ ਵਾਹੀ ਹੈ, ਇੱਥੋਂ ਸਾਰੇ ਮਤਲਬ ਦਰਖਤ ਆ ਜਿਹੜੇ ਇਹ ਲਵਾਏ ਵੇ ਆ, ਸਾਰੇ ਆਪਣੇ ਲਵਾਏ ਵੇ ਆ। ਤੇ ਪਾਣੀ ਧਾਣੀ ਇਹਨਾਂ ਨੂੰ ਬਹੁਤ ਜ਼ਿਆਦਾ ਦਿੱਤਾ ਤੇ ਇਹ ਹੁਣ ਸਿੰਚ ਤੇ ਵਧੀਆ ਹੋ ਗਿਆ। ਵਾਤਾਵਰਨ ਪ੍ਰੇਮੀ ਵੀ ਆਪਾਂ, ਮਤਲਬ ਵਾਤਾਵਰਨ ਨੂੰ ਪਿਆਰ ਕਰਦੇ ਹਾਂ। ਨਿੰਮ ਆ, ਕਿੱਕਰਾਂ, ਟਾਹਲੀਆਂ ਤੇ ਉਹ ਜੰਡ ਹੈ ਵਿੱਚ, ਇਹਦੇ ਪਰਲੇ ਪਾਸੇ ਤੂਤ ਆ, ਬੋਹੜ ਹੈ ਤੇ ਬਰਕੈਣਾ, ਇਹ ਸਾਰੀਆਂ ਲਵਾਈਆਂ ਹੋਈਆਂ। ਸੋ ਦੁਬਾਰਾ ਫਿਰ ਮੈਂ ਗੁਜ਼ਾਰਿਸ਼ ਕਰਦਾ, ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਗਾ ਨਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਆਪਣੇ ਨੂੰ, ਤੇ ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਆ ਕਰੋ। ਤੇ ਹੁਣ ਜਿਹੜਾ ਹੈਗਾ ਗੱਲ ਵੀ ਟਾਈਮ ਥੋੜ੍ਹਾ ਜਿਹਾ ਹੋ ਗਿਆ ਜ਼ਿਆਦੇ, ਤੇ ਆਪਾਂ ਹੁਣ ਵਾਪਸੀ ਰਵਾਨਗੀ ਪਾਉਣੇ ਆ ਬਸ ਪਿੰਡ ਨੂੰ। ਹੌਲੀ ਹੌਲੀ ਪੈਦਲ ਚੱਲਦੇ ਆਂਗੇ ਤੇ ਰਵਾਨਗੀ ਪਾਉਣੇ ਆਂਗੇ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਉਹ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਨੂੰ ਲਾਈਕ ਕਰੀ ਚੱਲੋ। live ਦੇ ਵਿੱਚ ਵੀ ਜਿਹੜੇ ਆਪਾਂ ਨੂੰ ਦੇਖ ਰਹੇ ਆ ਸੱਜਣ, ਲਾਈਕ ਕਰ ਦਿਆ ਕਰੋ ਭਾਈ। ਤੁਹਾਡਾ ਦੇਖਣ ਵਾਸਤੇ ਧੰਨਵਾਦ। ਤੇ ਮੈਂ ਗੱਲ ਕਰਦਾ ਸੀਗਾ ਜਿਹੜੀ ਵੀ ਖੰਘ ਜਿਹੀ ਹੋ ਗਈ ਥੋੜ੍ਹੀ ਜਿਹੀ, ਠੰਡ ਠੁੰਡ ਦਾ ਕਰਕੇ ਨਾ ਕਈ ਵਾਰੀ ਪਾਣੀ ਪੂਣੀ ਠੰਡਾ ਪੀਤਾ ਜਾਂਦਾ ਹੈਗਾ। ਕਈ ਵਾਰੀ ਇੱਥੇ ਤੁਰੇ ਫਿਰਦੇ ਆ, ਜ਼ਿੰਦਗੀ ਹੈ ਜੀ, ਆਹ ਆਪਣੇ ਨਹਿਰ ਆ, ਇੱਥੋਂ ਠੰਡਾ ਪਾਣੀ ਪੀ ਲਈਦਾ ਹੈਗਾ ਰੋਟੀ ਰਾਟੀ ਖਾ ਕੇ। ਤੇ ਠੰਡਾ ਪਾਣੀ ਪੀਣ ਨਾਲ ਨਾ ਤੇ ਜ਼ੁਕਾਮ ਜਾਂ ਮਤਲਬ ਆਹ ਹੋ ਜਾਂਦਾ ਹੈਗਾ। ਵੈਸੇ ਤਾਂ ਜ਼ਿਆਦਾ ਪਾਣੀ ਠੰਡਾ ਹੁੰਦਾ, ਗਰਮੀਆਂ ਦੇ ਵਿੱਚ ਹੀ ਇਸ ਨਹਿਰ 'ਤੇ ਨਹਾਉਣ ਦਾ ਨਜ਼ਾਰਾ ਆਉਂਦਾ ਹੈਗਾ। ਗਰਮੀਆਂ ਦੇ ਵਿੱਚ ਤਾਂ ਪਾਣੀ ਵਧੀਆ ਹੁੰਦਾ ਹੈਗਾ ਤੇ ਹੁਣ ਸਰਦੀਆਂ 'ਚ ਥੋੜ੍ਹਾ ਜਿਹਾ ਠੰਡਾ। ਬਾਕੀ ਸਾਫ਼ ਸਫਾਈ ਚੱਲਦੀ ਸੀਗੀ, ਇਸ ਕਰਕੇ ਆਹ ਆਪਣੇ ਮੱਥੇ ਤੋਂ ਸਾਫ਼ ਸਫਾਈ ਚੱਲਦੀ ਸੀ ਤੇ ਸਾਫ਼ ਸਫਾਈ ਦਾ ਕਰਕੇ ਨਹਿਰ ਥੋੜ੍ਹੀ ਪਿੱਛੋਂ ਬੰਦ ਕੀਤੀ ਵੀ ਆ। ਤੇ ਵੀਡੀਓ ਨੂੰ ਲਾਈਕ ਕਰੀ ਚਲੋ, ਇੱਕ ਕਮੈਂਟ ਕਰ ਦਿਓ ਜਿੱਥੋਂ ਵੀ ਤੁਸੀਂ ਦੇਖਦੇ ਹੋ, ਮੈਨੂੰ ਪਤਾ ਲੱਗੇ ਵੀ ਕੋਈ ਭੈਣ ਭਰਾ ਜਿਹੜਾ ਦੇਖਦਾ ਹੈਗਾ, ਕਮੈਂਟ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਇਹ ਕਿਉਂਕਿ ਇਹ ਤੁਹਾਡਾ ਆਪਣਾ ਚੈਨਲ, ਤੁਹਾਡੇ ਨਾਲ ਜੁੜਨ ਦਾ ਇੱਕ ਜ਼ਰੀਆ। ਅਸੀਂ ਵੱਖ-ਵੱਖ ਤਰ੍ਹਾਂ ਦੀਆਂ ਵੀਡੀਓ ਲਈ ਆਉਂਦੇ ਹੈਗੇ, ਤੁਹਾਨੂੰ ਪਤਾ ਹੀ ਆ, ਸੱਚਾਈ ਦੇ ਆਧਾਰ ਤੇ, ਹਾਸੇ ਠੱਠੇ ਵਾਲੀਆਂ, ਜਿਹੋ ਜਿਹਾ ਵੀ ਕੰਟੈਂਟ ਲੋਟ ਆਉਂਦਾ ਹੈਗਾ, ਤੁਹਾਨੂੰ ਪਤਾ ਹੀ ਹੈ, ਤੇ ਨੱਪੀ ਆਉਣੇ ਹੈਗੇ। ਤੇ ਬਸ ਤੁਹਾਡੇ ਨਾਲ ਇੱਕ ਜੁੜਨ ਦਾ ਜ਼ਰੀਆ ਪੰਜਾਬੀ ਭਰਾਵਾਂ ਦੇ ਨਾਲ। ਤੇ ਕਿਉਂਕਿ ਆਪਾਂ ਹੋਰ ਚੈਨਲਾਂ ਨੂੰ ਤਾਂ ਬਥੇਰੀ ਸਪੋਰਟ ਕਰਦੇ ਹਾਂ ਅਕਸਰ, ਪੰਜਾਬੀ ਹੀ ਪੰਜਾਬੀ ਦੀ ਸਪੋਰਟ ਕਰੂਗਾ ਤਾਂ ਫੇਰ ਹੀ ਹੈ। ਪੰਜਾਬੀ ਚੈਨਲ ਦੀ ਆਪਣੇ ਦੀ ਸਪੋਰਟ ਕਰੋ, ਤੁਹਾਡਾ ਆਪਣਾ ਚੈਨਲ ਹੈ। ਜੇ ਕੋਈ ਕਈ ਵਾਰੀ ਕੋਈ ਉਹੋ ਜਿਹੀ ਗੱਲਬਾਤ ਹੁੰਦੀ, ਕਮੈਂਟ ਆਪਦਾ ਛੱਡ ਦਿਆ ਕਰੋ, ਬਾਈ ਜੀ ਇਸ ਟਾਈਪ ਦੀ ਵੀਡੀਓ ਬਣਾਓ, ਐਂ ਕਰੋ। ਉਹ ਤੁਸੀਂ ਮੈਨੂੰ ਦੱਸ ਦਿਆ ਕਰੋ, ਠੀਕ ਹੈ। ਜਿਹੜਾ ਮੇਰਾ ਦੂਜਾ ਚੈਨਲ ਆ, ਉਹਦੇ ਤੇ ਵੀ ਕਈ ਵਾਰੀ ਆਉਂਦੀਆਂ ਰਹਿੰਦੀਆਂ ਹੈਗੀਆਂ, ਤੇ ਪਰ ਹੁਣ ਉਹ ਚੈਨਲ ਤੇ ਥੋੜ੍ਹੀ ਦਿੱਕਤ ਆ ਗਈ ਸੀਗੀ, ਤੇ ਦਿੱਕਤ ਆਉਣ ਕਰਕੇ ਅੱਛਾ, ਚਲੋ ਕੋਈ ਨਹੀਂ, ਕੋਈ ਮਿਸਟੇਕ ਹੋ ਗਈ ਸੀ ਉੱਧਰ ਪਰਲੇ ਪਾਸੇ। ਸੋ ਮੈਂ ਉੱਧਰ ਪਰਲੇ ਪਾਸੇ ਨਾ ਆਪਣੇ ਪੁਲ ਤੇ ਬੱਸ ਤੇ ਕਾਰ ਦਾ ਮਤਲਬ ਹੋ ਜਾਣੀ ਸੀਗੀ ਭਿੜੰਤ। ਸੋ ਇਸ ਵੇਲੇ ਨਾ ਇੱਥੇ ਕਾਰ ਤੇ ਇੱਥੇ ਆਪਣਾ ਹੈਗਾ ਥੋੜ੍ਹਾ ਜਿਹਾ ਏਰੀਆ ਜਿਹਾ ਸੁੰਨਸਾਨ ਹੈ ਤੇ ਖੇਤਾਂ ਵੱਲ ਹੁਣ ਆਪਾਂ ਆਪਦੇ ਘਰ ਵੱਲ ਨੂੰ ਵਧ ਰਹੇ ਹਾਂ, ਠੀਕ ਹੈ। ਜਿਨ੍ਹਾਂ ਨੇ ਚੈਨਲ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਆਪਾਂ ਨੂੰ 10-15 ਮਿੰਟ ਹੋ ਗਏ live ਹੋਇਆਂ ਨੂੰ, ਗਾਹਾਂ ਨੂੰ ਫੇਰ ਹੋਵਾਂਗੇ, ਪਹਿਲਾ live ਸੀ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ। ਤੇ ਹੁਣ ਆਪਾਂ ਘਰ ਵੱਲ ਨੂੰ ਵਧ ਰਹੇ ਹਾਂ ਸੱਜਣੋ, ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਕਮੈਂਟ ਬਾਕਸ ਵਿੱਚ ਆਪਦੀ ਰਾਏ ਦੇ ਦਿਓ, ਤੁਸੀਂ ਕਿੱਥੋਂ ਸਾਨੂੰ ਵੇਖ ਰਹੇ ਹੋ, ਤੇ ਲਾਈਕ ਜ਼ਰੂਰ ਕਰ ਦਿਓ। ਹੁਣ ਆਪਾਂ ਘਰ ਵੱਲ ਨੂੰ ਵਧ ਰਹੇ ਹਾਂ ਕਿਉਂਕਿ ਸਮਾਂ ਵਾਹਵਾ ਹੋ ਗਿਆ, ਸ਼ਾਮ ਦਾ ਟਾਈਮ ਹੋ ਗਿਆ, ਤੇ ਹੁਣ ਇਸ ਵੇਲੇ ਇੱਥੇ ਖੜ੍ਹਨ ਦਾ ਕੋਈ ਫਾਇਦਾ ਨਹੀਂ ਗਾ, ਕਿਉਂਕਿ ਖੇਤਾਂ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਹਨੇਰ ਸਵੇਰ ਜਿਹੜੀ ਹੁੰਦੀ ਰਹਿੰਦੀ ਹੈਗੀ। ਤੇ ਬਾਕੀ ਦੂਜੀ ਗੱਲ ਹੈ ਵੀ ਸੂਰਜ ਵੀ ਹੁਣ ਡੁੱਬ ਗਿਆ। ਆਪਾਂ ਪਿੰਡ ਤੋਂ ਇਸ ਟਾਈਮ 25 ਕਿਲੋਮੀਟਰ, 20 ਕਿਲੋਮੀਟਰ ਸਾਈਡ ਤੇ ਖੜ੍ਹੇ ਹਾਂ। ਸਾਹਮਣੇ ਰੋਡ ਜਾਂਦਾ ਹੈਗਾ ਚੰਡੀਗੜ੍ਹ ਨੂੰ, ਤੇ ਰੋਡ ਤੋਂ ਸਾਈਡ ਤੇ ਖੜ੍ਹੇ ਆਂਗੇ। ਤੇ ਇਸ ਕਰਕੇ ਮੈਂ ਮੁਨਾਸਬ ਨਹੀਂ ਸਮਝਦਾ ਗਾ ਬਾਹਲਾ। ਤੇ ਅੱਜ ਮੈਂ ਪੈਦਲ ਥੋੜ੍ਹੀ ਵਾਟ ਐ, ਤੇ ਉਦੂੰ ਗਾਹਾਂ ਫਿਰ ਮੈਂ ਆ ਜਾਊਗਾ ਮੁੰਡਾ ਆਪਣਾ ਭਰਾ, ਉਹ ਲੈ ਜਾਊਗਾ ਮੋਟਰਸਾਈਕਲ ਤੇ, ਤੇ ਉਹਦੇ ਨਾਲ ਮੈਂ ਮਤਲਬ ਜਾ ਵੜੂੰਗਾ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ। Thank you, thanks a lot, thank you, thank you very much. ਇਹ ਵਿੱਚ ਵਿੱਚ ਪੈਦਲ ਰਸਤੇ ਵੀ ਹੈਗੇ ਆ। ਜਿੱਦਾਂ ਤੁਹਾਨੂੰ ਮੈਂ ਦੱਸਦਾ ਸੀਗਾ, ਮੈਂ ਜਾਂਦਾ ਦੱਸਦਾ, ਆਹ ਪਰੜੀ ਹੈ ਜਿਹੜੀ, ਇਹ ਮਤਲਬ ਰਸਤਾ ਉੱਧਰ ਵੱਡਾ ਰੋਡ ਜਾਂਦਾ ਹੈਗਾ ਤੇ ਵੱਡੇ ਰੋਡ ਤੇ ਇਹ ਚੜ੍ਹ ਜਾਂਦੀ ਹੈ। ਉੱਧਰ ਟੋਲ ਪੈਂਦਾ ਹੈਗਾ, ਟੋਲ ਤੇ ਵੀ ਪੈਸੇ ਪੈਂਦੇ, ਮੋਟਰਸਾਈਕਲ ਵਾਲੇ ਤਾਂ ਊਂ ਵੀ ਟੱਪੀ ਜਾਂਦੇ ਆ, ਗੱਡੀਆਂ ਵਾਲੇ, ਕਾਰਾਂ ਵਾਲੇ ਵੀ ਟੱਪੀ ਜਾਂਦੇ ਹੈਗੇ, ਟੋਲ ਪੈਂਦਾ, ਟੋਲ ਦੇ ਵੀ ਉਹ ਹੋਈ ਜਾਂਦੇ ਰਹਿੰਦੇ ਹੈਗੇ। ਤੇ ਇਸ ਕਰਕੇ ਉਹ ਜਿਹੜਾ ਸਾਹਮਣੇ ਰੋਡ ਜਾਂਦਾ ਹੈਗਾ ਪਰਲੇ ਪਾਸੇ, ਉਹ ਦਰਖਤਾਂ ਦੇ ਨਾਲ, ਉਹ ਸਿੱਧਾ ਉਹ ਲਿੰਕ ਰੋਡ ਤੇ ਪਰਲੇ ਪਾਸੇ ਵੱਡਾ ਰੋਡ ਆਪਣਾ, ਉਹ ਚੰਡੀਗੜ੍ਹ ਨੂੰ ਜਾ ਵੜਦਾ, ਸੰਗਰੂਰ ਵਾਇਆ ਪਟਿਆਲਾ ਚੰਡੀਗੜ੍ਹ ਇੱਧਰ ਜਾਂਦਾ ਹੈਗਾ। ਬਾਕੀ ਦੂਜੀ ਗੱਲ ਆ, ਹੁਣ ਤੁਹਾਨੂੰ ਪਤਾ ਲੱਗ ਗਈ ਦਰਸ਼ਕੋ, ਮੈਂ ਤੁਹਾਨੂੰ ਦੱਸਿਆ ਸੀਗਾ ਵੀ ਆਪਾਂ ਨਾ ਜਾਣਾ ਹੁਣ, ਤੇ ਸੂਰਜ ਦੇਵਤਾ ਜਮਾਂ, the sun is going down, ਸਨ ਥੱਲੇ ਜਾ ਰਿਹਾ, ਤੇ ਦੇਖ ਲਓ ਤੁਸੀਂ, ਤੇ ਠੰਡ ਹੁਣੇ ਬਸ 10 ਮਿੰਟਾਂ ਦੇ ਵਿੱਚ ਹੀ, 15 ਦੇ ਵਿੱਚ ਹੀ ਮੌਸਮ ਦੀ ਤਬਦੀਲੀ ਮਤਲਬ ਮਹਿਸੂਸ ਹੋਣ ਲੱਗ ਗਈ। ਤੇ ਚਲੋ, ਕੱਲ੍ਹ ਨੂੰ ਕਿਸੇ ਹੋਰ ਨਵੇਂ ਟੌਪਿਕ ਤੇ, ਨਵੇਂ ਵਿਸ਼ੇ ਤੇ ਲਵਾਂਗੇ ਵੀਡੀਓ, ਤੇ ਆਪਾਂ ਅੱਜ ਇੱਥੇ ਹੀ ਸਮਾਪਤੀ ਕਰਦੇ ਹਾਂ। ਸੋ ਵੀਡੀਓ ਦੇਖਣ ਵਾਸਤੇ ਧੰਨਵਾਦ, thank you very much.
Thanks a lot, thank you. Thank you. ਸਾਡੇ ਚੈਨਲ ਨੂੰ ਦੇਖਣ ਵਾਲੇ ਨਾ ਜਿਹੜੇ ਦਰਸ਼ਕ ਰਹਿੰਦੇ ਹੈਗੇ, ਮੈਂ ਦੁਬਾਰਾ ਫੇਰ ਕਰਦਾ ਗੱਲ ਵੀ ਮੈਂ ਜਾਣਾ ਸੀਗਾ ਤੇ ਵੀ ਹਨੇਰਾ ਆ ਹੁਣ ਹੋ ਗਿਆ। live ਦਾ ਟਾਈਮ ਵੀ ਕਸੂਤਾ ਹੀ ਆ। ਚੈਨਲ ਨੂੰ ਸਬਸਕ੍ਰਾਈਬ ਕਰੀ ਚੱਲੋ, ਨਾਲ ਦੀ ਨਾਲ ਸਬਸਕ੍ਰਾਈਬ ਕਰ ਦਿਓ, ਲਾਈਕ ਕਰ ਦਿਓ, ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦੇ ਦਿਓ, ਲਾਈਕ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਕਮੈਂਟ ਵਿੱਚ ਆਪਦੀ ਰਾਏ ਜ਼ਰੂਰ ਦੇ ਦਿਓ। ਤੇ thank you, thanks a lot, thank you very much. Thank you. Channel ਨੂੰ ਸਬਸਕ੍ਰਾਈਬ ਕਰੀ ਚੱਲੋ, ਜਿਹੜੇ ਆਪਣੇ ਨਾਲ ਜੁੜੇ ਆ ਸਾਰੇ ਭੈਣ ਭਰਾ ਆਪਣੇ ਪੰਜਾਬੀ ਚੈਨਲ ਨੂੰ। ਵੀਡੀਓ ਨੂੰ ਲਾਈਕ ਕਰ ਦਿਓ, ਕਿੱਥੋਂ ਤੁਸੀਂ ਹੈਗੇ ਆ ਕਮੈਂਟ ਕਰ ਦਿਓ। ਸੋ ਮੈਂ ਤੁਹਾਡੇ ਕਮੈਂਟਾਂ ਦੀ ਵੇਟ ਕਰਦਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਕਿਉਂਕਿ ਤੁਹਾਡਾ ਆਪਦਾ ਪੰਜਾਬੀ ਚੈਨਲ ਹੈ। ਇਸੇ ਚੈਨਲ ਤੇ ਹੀ ਤੁਹਾਡੇ ਲਈ ਵੀਡੀਓ ਲੈ ਕੇ, ਇੱਕ ਆਪਣਾ ਪਹਿਲਾਂ ਹੋਰ ਚੈਨਲ ਚੱਲਦਾ, ਉਹ ਤੇ ਥੋੜ੍ਹੀ ਦਿੱਕਤ ਆ, ਤਾਂ ਕਰਕੇ ਉਸ ਚੈਨਲ ਨੂੰ ਥੋੜ੍ਹਾ ਜਿਹਾ ਨਹੀਂ ਆਪਾਂ ਘੱਟ ਆਉਣੇ ਹੈਗੇ, ਇਹਦੇ ਤੇ ਆਉਣੇ ਹੈਗੇ। ਸ਼ਾਮ ਦਾ ਟਾਈਮ ਹੋ ਗਿਆ ਸਰੋਤਿਓ, ਤੁਹਾਡੇ ਨਾਲ ਜੁੜੇ ਵੀ ਆ। ਤੇ ਅੱਜ ਆਪਾਂ ਇਸ live ਦੇ ਵਿੱਚ ਆਪਦੇ ਖੇਤ ਖਲਿਆਣ ਸਾਰੇ ਦਿਖਾਏ ਸੀਗੇ ਤੇ ਮੌਸਮ ਦਿਖਾਇਆ ਸੀਗਾ। ਦੇਖ ਲਓ ਹੁਣ ਸੂਰਜ ਡੁੱਬ ਗਿਆ, ਥੱਲੇ ਹੋ ਗਿਆ ਹੁਣ, ਤੇ ਇਸ ਕਰਕੇ ਹੁਣ ਜਾਣ ਦਾ ਹੀ ਸਮਾਂ ਆ ਗਿਆ। ਮੈਂ ਇੱਥੋਂ ਕਮ ਸੇ ਕਮ ਪੈਦਲ ਚੱਲ ਕੇ 5-4 ਕਿਲੋਮੀਟਰ ਪੈਦਲ ਚੱਲਣਾ, ਉਦੋਂ ਮਗਰੋਂ ਚੜ੍ਹਨਾ ਵਹੀਕਲ ਤੇ। 5-4 ਕਿਲੋਮੀਟਰ ਮੈਨੂੰ ਪੈਦਲ ਜਾਣਾ ਪੈਣਾ ਹੈਗਾ, ਕਿਉਂਕਿ ਆਪਣਾ ਇੱਥੋਂ ਰੋਡ ਆ, ਰੋਡ ਤੋਂ ਗਾਹਾਂ ਆਪਣੇ ਬ੍ਰਦਰ ਨੂੰ ਕਹਿ ਦਿਆਂਗੇ ਕਾਲ ਕਰਕੇ ਤੇ ਉਹ ਆਊਗਾ ਮੋਟਰਸਾਈਕਲ ਲੈ ਕੇ। ਮੈਂ ਆਮ ਕਰਕੇ ਸ਼ਾਮਾਂ ਦੀ ਵੀ ਸੈਰ ਆਪਾਂ ਕਰਦੇ ਰਹਿੰਦੇ ਹੈਗੇ ਆਪਣੇ ਖੇਤਾਂ ਦੇ ਵਿੱਚ, ਤੇ ਸੁਬਾਹ ਵੇਲੇ ਵੀ ਸੈਰ ਕਰਦੇ ਰਹਿੰਦੇ ਹੈਗੇ। ਸੈਰ ਕਰਨ ਦੇ ਸ਼ੌਕੀਨ ਆ ਬਈ, ਜੇ ਸੈਰ ਕਰੋਗੇ ਤਾਂ ਚੰਗੇ ਰਹੋਗੇ ਦੁਨੀਆਂਦਾਰੀ ਦੇ ਵਿੱਚ, ਤੇ ਨਹੀਂ ਤਾਂ ਸਰੀਰ ਆ ਜਿਹੜਾ ਬਿਮਾਰੀਆਂ ਦਾ ਘਰ ਹੈ। ਜ਼ਿੰਦਗੀ ਨੂੰ ਖੁੱਲ੍ਹ ਕੇ ਜੀਓ, ਮਨੋਰੰਜਨ ਕਰੋ, ਸੈਰ ਕਰੋ, ਕਿਸੇ ਦਾ ਮਾੜਾ ਨਾ ਕਰੋ, ਚੜ੍ਹਦੀ ਕਲਾ 'ਚ ਰਹੋ, ਸੁਬਾਹ ਸ਼ਾਮ ਨੂੰ ਪਰਮਾਤਮਾ ਨੂੰ ਯਾਦ ਕਰੋ, ਕਰਮ ਆਪਦਾ ਜਿਹੋ ਜਿਹਾ ਹੈਗਾ ਕਰੀ ਚੱਲੋ। ਤੇ ਐਂ ਗੱਲ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਜਿਹੜੇ ਆਪਣੇ ਸੱਜਣ ਆਪਣੇ ਨਾਲ ਜੁੜੇ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਧੰਨਵਾਦ, thank you, thanks a lot, thank you, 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 thank.